ਨੈਸ਼ਨਲ ਹਾਈਵੇ ਬਟਾਲਾ ਬਾਈਪਾਸ ਨੇੜੇ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਮੈਨੇਜਰ ਨੇ ਆਪਣੇ ਦਫ਼ਤਰ ਵਿੱਚ ਹੀ ਫਾਹਾ ਲਾ ਕੇ ਕੀਤੀ ਆਤਮ ਹੱਤਿਆ। ਪਤਨੀ ਦਾ ਰੋ ਰੋ ਕੇ ਬੁਰਾ ਹਾਲ, ਕਹਿੰਦੀ ਹਿਸਾਬ ਵਿੱਚ ਆ ਰਿਹਾ ਸੀ ਲੱਖਾਂ ਦਾ ਫਰਕ, ਜਿਸ ਕਾਰਨ ਪਤੀ ਕੁਝ ਦਿਨ ਤੋਂ ਰਹਿ ਰਿਹਾ ਸੀ ਪਰੇਸ਼ਾਨ। ਪਿੱਛੇ ਛੋਟੇ ਛੋਟੇ ਬੱਚੇ ਤੇ ਦੋ ਧੀਆਂ ਤੇ ਇੱਕ ਪੁੱਤਰ ਰਹਿ ਗਏ ਇਕੱਲੇ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਸਥਿਤ ਇੱਕ ਪੈਟਰੋਲ ਪੰਪ ਤੇ ਉਦੋਂ ਮਾਹੌਲ ਦੁਖਦਾਇਕ ਬਣ ਗਿਆ, ਜਦ ਪੈਟਰੋਲ ਪੰਪ ਤੇ ਕੰਮ ਕਰ ਰਹੇ ਮੁਲਾਜ਼ਮ ਨੇ ਦੇਖਿਆ ਕਿ ਉਹਨਾਂ ਦੇ ਪੈਟਰੋਲ ਪੰਪ ਦੇ ਮੈਨੇਜਰ ਦਫ਼ਤਰ ਦੇ ਪੱਖੇ ਨਾਲ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਉੱਥੇ ਹੀ ਪੈਟਰੋਲ ਪੰਪ ਦੇ ਮੈਨੇਜਰ ਵਜੋਂ ਕੰਮ ਕਰ ਰਹੇ ਵਿਕਰਮਜੀਤ ਸਿੰਘ ਦੀ ਲਾਸ਼ ਲਟਕੀ ਦੇਖੀ ਤੇ ਉਹਨਾਂ ਨੇ ਤੁਰੰਤ ਹੀ ਪੁਲਿਸ, ਪੈਟਰੋਲ ਪੰਪ ਦੇ ਮਾਲਕ ਤੇ ਮੈਨੇਜਰ ਦੇ ਘਰ ਪਰਿਵਾਰ ਨੂੰ ਸੂਚਨਾ ਦਿੱਤੀ। ਪੈਟਰੋਲ ਪੰਪ ਤੇ ਜਦ ਮ੍ਰਿਤਕ ਦੀ ਪਤਨੀ ਪੁੱਜੀ ਤਾਂ ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉਹ ਤਰਲੇ ਮਾਰਦੀ ਆਖਦੀ ਰਹੀ ਕਿ ਤਿੰਨ ਬੱਚੇ ਤੇ ਛੋਟੇ ਛੋਟੇ ਦੋ ਧੀਆਂ ਤੇ ਇੱਕ ਪੁੱਤਰ, ਉਸ ਕਿੱਥੇ ਲੈ ਕੇ ਜਾਵਾਂਗੀ। ਮ੍ਰਿਤਕ ਦੀ ਪਤਨੀ ਨੇ ਦੱਸਿਆ ਕਿ ਵਿਕਰਮ ਕੁਝ ਦਿਨ ਤੋਂ ਪਰੇਸ਼ਾਨ ਰਹਿ ਰਿਹਾ ਸੀ। ਉਹਨਾਂ ਨੇ ਪੈਟਰੋਲ ਪੰਪ ਦੇ ਹਿਸਾਬ ਵਿੱਚ 10 ਲੱਖ ਰੁਪਏ ਦਾ ਫਰਕ ਆ ਰਿਹਾ ਸੀ। ਇਸ ਗੱਲ ਦੀ ਟੈਨਸ਼ਨ ਉਸ ਦੀ ਮੌਤ ਦਾ ਕਾਰਨ ਬਣੀ ਹੈ। ਉਧਰ ਪੈਟਰੋਲ ਪੰਪ ਠੇਕੇ ਤੇ ਲੈ ਕੇ ਚਲਾ ਰਹੇ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਕੁਝ ਸਮੇਂ ਤੋਂ ਪੈਟਰੋਲ ਪੰਪ ਠੇਕੇ ਤੇ ਲੈ ਕੇ ਚਲਾ ਰਿਹਾ ਹੈ, ਜਦ ਕਿ ਪਿਛਲੇ 10 ਦਿਨ ਤੋਂ ਮੈਂ ਪੈਟਰੋਲ ਪੰਪ ਤੇ ਨਹੀਂ ਆਇਆ। ਉਸ ਨੇ ਵਿਕਰਮ ਦੀ ਆਤਮ ਹੱਤਿਆ ਦਾ ਕਾਰਨ ਇਸ ਵਜ੍ਹਾ ਬਾਰੇ ਕੁਝ ਨਹੀਂ ਪਤਾ। ਉਧਰ ਪੁਲਿਸ ਥਾਣਾ ਸਦਰ ਥਾਣਾ ਇੰਚਾਰਜ ਸਵਿੰਦਰ ਸਿੰਘ ਨੇ ਦੱਸਿਆ ਕਿ ਵਿਕਰਮਜੀਤ ਸਿੰਘ ਦੀ ਜੇਬ ਵਿੱਚੋਂ ਇੱਕ ਚਿੱਠੀ ਮਿਲੀ ਹੈ, ਜਿਸ ਤੇ ਲਿਖਿਆ ਹੈ ਕਿ ਮੈਨੂੰ ਮਾਫ ਕਰ ਦਿਓ, ਹਿਸਾਬ ਵਿੱਚ ਫਰਕ ਹੈ ਅਤੇ ਕੁਝ ਹਿਸਾਬ ਲਿਖਿਆ ਹੈ। ਉਹਨਾਂ ਨੇ ਤੁਰੰਤ ਪੱਤਰ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਉਹਨਾਂ ਨੇ ਦੱਸਿਆ ਕਿ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਅਤੇ ਜੋ ਹਿਸਾਬ ਦਾ ਕਾਗਜ਼ ਦੀ ਜਾਂਚ ਕਰ ਅਗਲੇਰੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਹਦੇ ਸਬੰਧ ਵਿੱਚ ਸਾਡੇ ਪੱਤਰਕਾਰ ਸੁਖਬੀਰ ਸਿੱਧੂ ਰਾਜਾ ਕੋਟਲੀ ਦੀ ਖਾਸ ਰਿਪੋਰਟ, Public Prime TV Batala.
ਤੇ ਇਹਨਾਂ ਦਾ ਕੀ ਨਾਮ ਆ?
ਵਿਕਰਮਜੀਤ ਸਿੰਘ ਜੀ।
ਅੱਛਾ, ਕੀ ਹੋਇਆ ਕੀ?
ਭਾਜੀ, 10 ਲੱਖ ਦਾ ਹੇਰਾ ਫੇਰੀ ਹੋਈ ਸੀਗੀ। ਮੈਨੂੰ ਬਸ ਇੰਨੀ ਗੱਲ ਇਹਨਾਂ ਨੇ ਕੱਲ ਦੱਸੀ, 15 ਦਿਨ ਹੋ ਗਏ ਟੈਨਸ਼ਨ ਲੈਂਦੇ ਸੀਗੇ।
ਕਿੰਨੇ ਕੀਤੀ ਹੈ ਰਫੀ ਕੁਛ
ਪਤਾ ਨਹੀਂ, ਮੈਨੂੰ ਪੂਰੀ ਗੱਲ ਦਾ ਨਹੀਂ ਪਤਾ ਭਾਜੀ, ਮੈਨੂੰ ਕੋਈ ਨਹੀਂ ਪਤਾ ਭਾਜੀ, ਮੈਨੂੰ ਕੋਈ ਗੱਲ ਦਾ ਦੱਸਿਆ ਨਹੀਂ ਇਹਨਾਂ ਨੇ। ਬਸ ਮੈਨੂੰ ਇੰਨਾ ਹੀ ਕਹਿੰਦੇ ਸੀ ਵੀ 10 ਲੱਖ ਦੀ ਹੇਰਾ ਫੇਰੀ ਹੋਈ, ਮੈਨੂੰ ਟੈਨਸ਼ਨ ਬੜੀ ਆ।
ਅੱਜ ਘਰੋਂ ਕਿੰਨੇ ਵਜੇ ਆਏ ਸੀ?
ਸਵੇਰੇ 9:30 ਨਿਕਲੇ ਸੀ ਘਰੋਂ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਭਾਜੀ ਉਹ ਇੱਥੋਂ ਹੀ ਭਾਜੀ ਹੋਣੀ ਲੈਣ ਗਏ ਸੀਗੇ।
ਪਰਿਵਾਰ 'ਚ ਕੌਣ ਕੌਣ ਆ ਜੀ?
ਛੋਟੇ ਛੋਟੇ ਬੱਚੇ ਆ ਭਾਜੀ ਮੇਰੇ, ਨਿੱਕੇ ਨਿੱਕੇ ਬੱਚੇ ਆ ਛੋਟੇ ਛੋਟੇ ਹੀ।
ਕਿੰਨੇ ਬੱਚੇ?
ਤਿੰਨ ਬੱਚੇ, ਇੱਕ ਮੁੰਡਾ, ਦੋ ਕੁੜੀਆਂ, ਛੋਟੇ ਛੋਟੇ ਹੀ ਆ।
ਮੈਂ ਇਹ ਪੰਪ ਠੇਕੇ ਤੇ ਲਿਆ ਜੀ।
ਅੱਛਾ ਜੀ, ਤੇ ਇਹ ਬੰਦਾ ਕੌਣ ਸੀ?
ਇਹ ਮੈਨੇਜਰ ਸੀ ਜੀ ਪੰਪ ਤੇ।
ਹਾਂ, ਕੀ ਹੋਇਆ?
ਸੁਸਾਈਡ ਕਰ ਲਿਆ ਜੀ, ਸਾਨੂੰ ਫੋਨ ਆਇਆ ਕੋਈ ਅੱਜ 12 ਕੁ ਵਜੇ ਦੇ ਕਰੀਬ।
ਕਿੱਦਾਂ ਕੀਤਾ?
ਲਮਕ ਕੇ ਕੀਤਾ ਜੀ ਪੱਖੇ ਨਾਲ।
ਕੀ ਕਾਰਨ ਲੱਗਦਾ?
ਪਤਾ ਨਹੀਂ ਜੀ ਕਾਰਨ, ਹੁਣ ਪੁਲਿਸ ਵੇਖੂਗੀ। ਇਹ ਲਿਖੀ ਆ ਜੀ, ਉਹਨੇ ਲਿਖਿਆ ਮੈਨੂੰ ਮਾਫ ਕਰੋ।
ਕੁਛ ਨਹੀਂ, ਬਸ ਆ ਵੀ ਆਪਣੀ।
ਕੁਛ ਵੀ ਨਹੀਂ ਜੀ।
ਨਹੀਂ, ਉਹ ਹਿਸਾਬ ਲਿਖਿਆ ਤਾਂ ਕਿ ਪਰਚੀ ਤੇ?
ਉਹ SHO ਸਾਹਿਬ ਕੋਲ ਤੁਸੀਂ ਪੁੱਛ ਸਕਦੇ ਹੋ, ਉਹਨਾਂ ਕੋਲ ਹੈ ਜੀ।
ਤੇ ਤੁਸੀਂ ਵੀ ਤਾਂ ਦੇਖੀ ਹੋਏਗੀ ਨਾ, ਉਹ 'ਚ ਕਿਹਦਾ ਹਿਸਾਬ ਲਿਖਿਆ ਤਾਂ ਮੈਡਮ ਨੂੰ ਪੁੱਛ ਲਓ।
ਹਿਸਾਬ ਕੁਛ ਵੀ ਨਹੀਂ ਜੀ ਲਿਖਿਆ ਉਹਨੇ।
ਹਾਂ।
ਉਹਨੇ ਲਿਖਿਆ ਜੀ ਜੋ ਵੀ ਆ ਕਿ ਮੈਂ ਮਤਲਬ ਆਪਣਾ ਕੰਮ ਕਰਨ ਡਿਆ ਹਾਂ, ਵੀ ਮੇਰੇ ਕੋਲ ਫਰਕ ਆ ਗਿਆ ਤੇ ਮੈਂ ਪਰੇਸ਼ਾਨ ਆ ਬਸ।
ਹਾਂ। ਕਿੰਨਾ ਕੁ ਫਰਕ ਹੈ ਹਿਸਾਬ?
SHO ਸਾਹਿਬ ਕੋਲ ਪੁੱਛ ਲਓ ਜਨਾਬ, ਉਹ ਵੇਖਣ ਨਹੀਂ ਦਿੱਤੀ ਉਹਨਾਂ ਨੇ।
ਵੈਸੇ ਚਲੋ ਤੁਹਾਡੇ ਹਿਸਾਬ 'ਚ ਫਰਕ ਆਏਗਾ ਅੰਦਾਜ਼ਨ ਕਿੰਨਾ?
ਭਾਜੀ ਇਹ ਪੰਪ ਇਹੀ ਚਲਾਉਂਦਾ ਸੀਗਾ, ਅਸੀਂ ਤੇ ਆਪ ਹੁਣ ਆਏ, ਸਾਨੂੰ ਫੋਨ ਆਇਆ। ਇਹ ਤਾਂ 10 ਦਿਨ ਹੋ ਗਏ, ਮੈਂ ਤਾਂ ਪੰਪ ਤੇ ਹੀ ਨਹੀਂ ਆਇਆ ਇੱਕ ਦਿਨ ਵੀ।
ਇਹ ਕੀ ਨਾਮ ਇਹਦਾ, ਕਿੱਥੇ ਦਾ ਰਹਿਣ?
ਵਿਕਰਮਜੀਤ ਸਿੰਘ, ਮੱਲੀ ਮਾਰਕੀਟ ਰਹਿਣ ਵਾਲਾ ਜੀ।
ਮੈਡਮ ਕੌਣ ਹੈ ਜਿਹਦੇ ਵੱਲੋਂ ਉਹ ਜ਼ਿਕਰ ਕੀਤਾ ਗਿਆ ਉਹਦੇ ਵਿੱਚ?
ਉਹ ਪੰਪ ਦੇ ਮਾਲਕ ਨੇ।
ਡੇਟ ਆਫ ਬਰਥ ਹੈ, ਇੱਥੇ ਮੈਨੇਜਰ ਦਾ ਕੰਮ ਕਰਦਾ।
ਅੱਛਾ ਜੀ।
ਤੇ ਅੱਜ ਸੂਚਨਾ ਮਿਲੀ ਕਿ ਇਹਨੇ ਸੁਸਾਈਡ ਕਰ ਲਿਆ। ਮੈਂ ਆਇਆ ਜੀ ਮੌਕੇ ਤੇ, ਤਫਤੀਸ਼ ਕਰ ਰਹੇ ਹਾਂ।
ਕੀ ਪਤਾ ਲੱਗਾ?
ਵੀ ਇਹਨੇ ਕੋਈ ਇੱਕ ਕਾਗਜ਼ 'ਚ ਇਹਨੇ ਹਿਸਾਬ ਲਿਖਿਆ, ਉਹਦੇ 'ਚ ਲਿਖਿਆ ਕਿ ਉਹਦੇ 'ਚ ਥੋੜ੍ਹਾ ਸ਼ਾਰਟ ਆ ਕੋਈ ਪੈਸਿਆਂ ਦਾ, ਸ਼ਾਰਟ ਕਰਤਾ ਉਹ ਬੋਝ ਬਣਦਾ।
ਕਿੰਨੇ ਕੁ ਪੈਸੇ ਸ਼ਾਰਟ ਹੋ ਗਏ?
ਇਹ 'ਤੇ ਤਾਂ 10 ਕੁ ਲੱਖ ਰੁਪਈਆ ਇਹਨੇ ਲਿਖਿਆ। ਨਹੀਂ ਕੋਈ ਚੀਜ਼ ਜੀ, ਉਹ ਤੇ ਇਹਦਾ ਇਹੋ ਹੀ ਇਹਨੇ ਕਰਤਾ ਧਰਤਾ ਇਹਨੇ ਹੀ ਬਣਾਇਆ ਸੀ ਸਾਰਾ ਪੰਪ ਦੇ ਤੇ ਮੈਨੇਜਰ ਨੂੰ ਇਹੀ ਕਰਦਾ ਸੀ ਜੀ।
ਹਾਂ। ਹਾਂ।
ਉਹ ਹਿਸਾਬ 'ਚ ਕੋਈ ਹੋਏਗਾ ਥੋੜ੍ਹਾ, ਉਹ ਵੇਖਦੇ ਆ ਉਹਦਾ ਕਰਕੇ ਕੀ ਆ ਉਹ।